ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਭਾਈ। ਫੇਰ ਸਫਾਈ ਕਰਨੀ ਜੀ। ਰੋਜ਼ ਮਾਰਨਾ ਪੈਂਦਾ ਇੱਕ ਵਾਰੀ ਆਹ ਪੰਪ ਪ੍ਰੈਸ਼ਰ ਜਿਹਾ। ਦੇਖੀ ਕਰਦਾ ਕਿੰਨਾ ਨਿਕਲਣਾ ਵਿੱਚ। ਧੂੜ ਏ ਉੱਡਦੀ ਆ, ਹੁਣ ਕਿਹੜਾ ਮੀਂਹ ਪਿਆ ਹੋਇਆ, ਧੂੜ ਉੱਡਦੀ ਸਾਲੀ ਜ਼ਿਆਦਾ। ਧੂੜ ਦੀ ਵਜ੍ਹਾ ਸਾਰੀ।
ਭਾਈ, ਮੈਂ ਤਾਂ ਇੰਨੀ ਕਰਦਾ ਹੋਈ ਸੀ, ਉਹਦੇ ਫਾੜ ਕੇ ਨਹੀਂ ਦਿਖਦੀ।
ਉਹੀ ਤਾਂ ਦੱਸਦਾ ਮੈਂ। ਹੋਰ ਆ ਦੇਖੀ ਭਰਿਆ ਪਿਆ ਵਾ। ਅੱਗੇ ਕੱਪੜਾ ਜਿਹਾ ਬੰਨ੍ਹਦੇ ਤੇ ਉੱਪਰ ਸਾਹ ਲੈਣੇ ਤੇ ਫਰਕ ਲੱਗਦਾ ਤਾਂ ਇਹਦਾ, ਇਹ ਵੀ ਉਹਦਾ ਫਰਕ ਹੈ। ਇਹ ਗਰਮੀ ਬਹੁਤ ਹੈ ਯਾਰ, ਮੈਂ ਕਿਹਾ ਵਧੂਗੀ ਗਰਮੀ। ਹੈਂ?
ਮੈਨੂੰ ਤਾਂ ਦੱਸਿਆ ਵਾ ਤਾਂ 29 ਤਰੀਕ ਤੋਂ 2 ਤਰੀਕ ਤੱਕ ਇਹਦੇ ਬਹੁਤ ਦਿੱਤੀ ਵੀ ਹੈ।
ਅੱਛਾ। ਇਹ ਦੱਸਦੀ ਉਹ ਸਵੇਰੇ 7 ਵਜੇ ਗਰਮੀ ਬੋਲਦੀ। ਉਹ ਦੋ ਇਕੱਠੇ ਤਾਂ ਨਹੀਂ ਆਉਂਦੀ ਨਾ, ਇਕੱਠੇ ਤਾਂ ਆਉਂਦੀ ਹੈ। ਹਾਂ। ਹਾਂ। ਫਿਲਟਰ ਇੱਕ ਹੋਰ ਪਿਆ ਘਰਾਂ। ਚਲੋ ਹੋਇਆ ਫਿਰ ਆਏ ਵਰਤ ਲਓ, ਜਿੱਦਾਂ ਲਾਈਟ ਨਹੀਂ ਹੁੰਦੀ ਫਿਰ ਵਰਤ ਲਾ ਹੋ ਜਾਏ, ਹੈ ਕਿ ਨਹੀਂ? ਫਿਰ ਵਰਤ ਲਾ ਆਪਣਾ। ਅੱਜ ਜਾਣਾ ਗੜ੍ਹੀ, ਗੜ੍ਹੀ ਆ 5 ਕਿੱਲੇ। ਗੜ੍ਹੀ ਦੇ ਬਾਅਦ ਫਿਰ ਹੋਰ ਦੇਖਦੇ ਕਿਹਦਾ ਕਰਦੇ ਆ। ਸ਼ਾਮ ਹੋ ਜਾਣੀ। ਬਾਕੀ ਖੇਤਾਂ ਪਰ ਹੁੰਦਾ ਅਗਲੇ ਦੇ ਪਰ। ਜੇ ਖੇਤ ਖਾ ਜ਼ਿਆਦਾ ਖਰਾਬ ਹੋਵੇ, ਫਿਰ ਦਿਹਾੜੀ ਵੀ ਵੱਧ ਲੱਗ ਜਾਂਦਾ ਹੈ ਕਿ ਨਹੀਂ? ਹਾਂ, ਹਾਂ। ਆ ਪਨੀਰੀ ਦਿਖਾਵਾਂ। ਡਾਕਟਰ ਨੂੰ ਤਾਂ ਦੇਖਿਆ ਉੱਧਰ। ਭਲਾ ਮੋਟਰਸਾਈਕਲ ਆ, ਸਕੂਟਰੀ ਨਿਕਲ ਜੂਗੀ ਵਾਹਣ ਮਾ ਤਾਂ। ਲੈ, ਆਹ ਫਿਰਦਾ ਹੈ ਬਾਹਰ ਲੱਤਾਂ ਲਾਉਂਦਾ ਹੁਣ। ਮੋਟਰਸਾਈਕਲ ਤਾਂ ਬੜੇ ਟਾਇਰ ਹੁੰਦੇ, ਉਹ ਲੰਘ ਜਾਂਦਾ। ਲੈ। ਅਰੇ ਕੁੱਤੇ ਬਹੁਤ ਆ। ਇਹਦਾ ਕੁੱਤਾ ਦੋਏ ਤਾਂ ਅੱਗੇ ਵੱਢ ਗਿਆ, ਇਧਰਲੇ ਵੱਢ ਗਿਆ, ਉਧਰਲੇ ਵੱਢ ਗਿਆ। ਆ ਵਿੱਚੋਂ ਲੱਗ ਗਿਆ ਸਾਲਾ। ਪਨੀਰੀ ਤਾਂ ਲੱਗ ਹੀ ਰਹੀ ਮੰਨ। ਹੈਂ? ਪਨੀਰੀ ਸਹੀ ਮਾਰਨ ਲੱਗ ਗਈ। ਤੇ ਕੁੱਤੇ ਦੇ ਲੱਛਣ ਸਾਲੇ ਦੇ।
ਵੱਢ ਕੇ ਵਿੱਚੋਂ ਲੰਘ ਗਿਆ ਹੈ।
ਵਿੱਚੋਂ ਲੰਘ ਜਾਂਦਾ ਸਾਲਾ ਵੱਢ ਕੇ। ਇਹ ਜਿਹਾ ਕੁੱਤਾ ਜਾਤ ਹੈ ਸਾਲੀ ਇਹ। ਕੁੱਤਾ ਕਾਹਤੇ ਕਹਿੰਦੇ ਉਹ ਕੁੱਤਾ ਉਹ।
ਜਦ ਅਸੀਂ ਉਰੇ ਹੁੰਦੇ, ਜ਼ਿਆਦਾ ਆਉਂਦਾ ਨਹੀਂ।
ਐਵੇਂ ਵੀ ਲੱਗਦਾ ਪਾਣੀ।
ਹਾਂ।
ਆਹੀ ਪਾਣੀ ਮੰਗਦੀ ਆ।
ਪਾਣੀ ਨਹੀਂ, ਅੱਜ ਸੁਕਾਉਣਾ ਇਹਨੂੰ।
ਵਾਹ ਨਹੀਂ ਆਹ।
ਮੱਕੀ ਲਾਉਂਗਾ ਦੁਪਹਿਰੇ ਨੂੰ। ਦੁਪਹਿਰੇ ਇਹਨੂੰ ਲਾਉਂਗਾ ਇਹਨੂੰ। ਇਹਨੂੰ ਲਾਉਂਗਾ ਦੁਪਹਿਰੇ ਇਹਨੂੰ।
ਧਾਗਾ ਇੱਕ ਐਕਸਟਰਾ ਰੱਖ ਉਰੇ। ਧਾਗਾ ਐਕਸਟਰਾ ਰੱਖ।
ਐਕਸਟਰੇ ਵਾਲੀ ਕੰਮ ਹੈ ਬਾਈ ਹੁਣ। ਐਕਸਟਰਾ ਦਾ ਪਿਆ ਏ। ਪਿਆ ਰੱਖਿਆ ਵਾ ਮੈਂ। ਇੱਕ ਅੱਧੀ ਵਾਰ ਤਾਂ ਇਹਨੇ ਬੰਨ੍ਹ ਲੈਣਾ ਏ। ਦੁਬਾਰਾ ਨਹੀਂ ਬੰਨ੍ਹ ਹੋਣਾ ਇਹਨੇ ਫਿਰ। ਇੱਕ ਅੱਧੀ ਵਾਰ ਫੇਰ ਮਾਰਤੇ ਦੰਦ, ਫੇਰ ਨਹੀਂ ਬੰਨ੍ਹ ਹੁੰਦਾ ਇਹ।
ਬਸ ਖਿੱਚ ਦੇ ਬਸ।
ਇੱਕ ਪੰਗਾ ਹੋਰ ਆ ਇਹਦਾ। ਜੇ ਹੱਥ ਮਾ ਸੁੱਟ ਗਿਆ, ਪੱਲ ਸਿੱਧੇ ਕੋ ਜਾ ਰਿਹਾ ਸਾਲਾ। ਆਹ। ਆਹ, ਹੁਣ ਕਿਹੜੀ ਇੱਧਰ ਵੀ ਦੇਖਣੀ ਪੈਣੀ ਕਿਹੜੀ ਹੈ। ਇਹ ਚੱਪਲਾਂ ਖੋਲ੍ਹ ਤਾਂ ਮੈਂ ਥਾਲੀਆਂ। ਆਹ। ਆਹ ਇੱਧਰ ਦੀ। ਆ ਇਹ ਜੇ ਮਾੜਾ ਵੀ ਦਰਜੀ ਬੜਾ ਫੀਤੇ ਮਿੱਟੀ ਦਾ ਫਰਕ ਪੈ ਗਿਆ, ਬਸ ਹੋ ਲਿਆ ਕੰਮ। ਆ ਦੰਦ ਮਾਰੇ ਵੇ ਉਹਦੇ ਥੱਲੇ, ਦੰਦ ਮਾਰੇ ਵੇ ਜੜ ਚ ਉਹਦੇ। ਆ ਦੰਦ ਜੜ ਚ ਮਾਰੇ ਵੇ ਥੱਲੇ। ਦੰਦ ਸਾਲੇ ਤੇ ਪਤਾ ਨਹੀਂ ਕਹੇ ਜੇ ਆ, ਕਿੰਨੇ ਕੁ ਤਿੱਖੇ ਆ ਸਾਲੇ ਦੇ।
ਘੁਮਾ ਲੈ ਇਹਨੂੰ।
ਘੁਮਾਉਂਦਾ ਹੁਣ ਇੱਧਰ ਨੂੰ।
ਮੱਕੀ ਦੇ ਸੁੱਕ ਗਈ ਜਮਾਂ ਹੀ ਆ, ਪਾਣੀ ਮੰਗਦੀ ਹੁਣ ਇਹ ਬਹੁਤ ਪੂਰਾ। ਕੜਾਕਾ ਨਿਕਲ ਗਿਆ ਮੱਕੀ ਦਾ। ਹੁਣ ਪਾਣੀ ਮੰਗਦੀ ਹੈ ਜੀ ਪੂਰਾ ਇਹ। ਤਾਂ ਉੱਠਣੀ ਹੈ ਇਹ। ਛੱਡ ਪਾਣੀ ਅੱਜ ਇਹਨੂੰ। ਲਾਈਟ ਆਈ ਵੀ ਆ? ਛੱਡ ਦੇ ਹੁਣੀ, ਲਾਈਟ ਤਾਂ ਹੈਗੀ ਇਹ ਵੀ।
ਹੁਣ ਮੈਂ ਰੋਪੜ ਜਾਣਾ ਯਾਰ, ਕਿਆ ਕਿਆ ਕਰਾਂ ਮੈਂ? ਦੁਪਹਿਰੇ ਨੂੰ ਛੱਡੂੰਗਾ। ਲਾਈਟ ਤਾਂ ਬਥੇਰੀ ਐ, ਦੁਪਹਿਰੇ ਨੂੰ ਛੱਡ ਦੂੰਗਾ। ਇਹ ਉਹ ਆਉਂਦੀ ਐ ਦੂਈ ਦੀ।
ਮੱਕੀ ਪਨੀਰੀ ਚ ਵਧੀਆ ਜੰਮ ਗਈ।
ਹੈਂ?
ਹਰੇ ਮਾਰ ਲੱਗ ਗਈ ਪਨੀਰੀ।
ਹਾਂ।
ਖਰਾਬ ਕਰ ਲਿਆ ਪੱਖਾ।
ਹੈਂ?
ਖਰਾਬ ਹੋ ਗਿਆ।
ਖਰਾਬ ਹੋ ਗਿਆ ਪੱਖਾ। ਖਰਾਬ ਹੋਇਆ, ਹੁਣ ਜੋੜ ਖੁੱਲਿਆ ਤਾਂ ਰੱਬ ਜਾਣੇ। ਦਿਖਾਉਂਦਾ ਮਿਸਤਰੀ ਨੂੰ ਸ਼ਾਮ ਨੂੰ। ਇੱਕ ਸਾਡੇ ਘਰਾਂ ਫਿਊਜ਼ ਜਲ ਗਏ, ਜਲ ਗਏ ਇਹ ਜਿਹੜੇ ਲੱਗੇ ਹੁੰਦੇ ਮੀਟਰ ਦੇ ਹੇਠਾਂ ਉੱਪਰ, ਜਿਹੜੇ ਮੀਟਰ ਦੇ ਗਾਹਾਂ ਲੱਗੇ ਹੁੰਦੇ ਨੀ ਆਪਣੇ ਘਰ ਦੀ ਸਪਲਾਈ ਕੋਲ, ਉਹ ਦੋ ਹੀ ਜਲ ਗਏ। ਲੋਡ ਬਾਈ ਜ਼ਿਆਦਾ ਪੈਂਦਾ ਹੁਣ, ਏਸੀ ਊਸੀ ਚਲਾਉਣੇ ਕਰਕੇ। ਇੱਕੋ ਘਰਾਂ ਕੰਮ ਜਾ ਕਰਦੇ ਆ, ਵਾਲਪੇਪਰ ਲਾਉਣ ਲੱਗੇ, ਰਸੋਈ ਦਾ ਕੰਮ ਕਰਦੇ ਆ, ਹਾਰਮੋਨੀਅਮ ਜਿਹਾ ਲਵਾਉਂਦੇ ਆ, ਉਹਦੇ ਕਰਕੇ ਸਾਲਾ ਦੋ ਗੱਲ ਦੁਪਹਿਰੇ 3 ਵਜੇ ਲਾਈਟ ਨੱਠੀ। ਮੈਂ ਸਾਲੀ ਹਿਲਦੀ ਕਾਹਦੇ ਤੇ ਦੇਖੇ ਤਾਰ ਜਲ ਗਈ ਉਹਦੀ।
ਆ ਤਾਂ ਗੜੀ ਗਿਆ ਦਾ ਕਰਨ ਹੁਣੀ ਆਇਆ ਮੈਂ ਕਹਿੰਦਾ, ਹੈ ਨਾ?
ਅੱਗ ਪੈਂਦੀ ਆ ਗਰਮੀ
ਅੱਗ ਕਾਹਦੀ ਆ ਬਾਈ, ਬੁਰਾ ਹਾਲ ਹੈ, ਬੁਰਾ ਹਾਲ ਜਿਹਨੂੰ ਕਹਿੰਦੇ ਹੁੰਦੇ ਨਾ, ਉਹ ਹਾਲ ਹੈ। ਪਰਸੋਂ ਨੂੰ ਵੀ ਦੱਸਿਆ ਵਾ ਕਹਿੰਦੇ।
ਮੀਂਹ ਦਾ ਕੋਈ ਨਹੀਂ ਪਤਾ ਬਾਈ।
ਹੈਂ?
ਮੀਂਹ ਦਾ ਕੋਈ ਨਹੀਂ ਪਤਾ।
ਕਿਉਂਕਿ ਪੈ ਹੈ ਨਾ, ਠੀਕ ਆ ਯਾਰ।
ਵਧੀਆ ਬਾਈ, ਪੈ ਜਾਵੇ।
ਬਹੁਤ ਵਧੀਆ ਹੈ। ਜਿਹੜੇ ਮੰਨ ਕੇ ਚੱਲ ਹੁਣ ਆਪਾਂ ਪਪੂਲਰਾਂ ਨੂੰ ਪਾਣੀ ਲਾਈ ਜਾਂਦੇ ਆ ਬਾਈ ਹੁਣ। ਆਪਣੇ ਤਾਂ ਚੱਲ ਪਾਣੀ ਲੱਗਦਾ ਹੈ। ਜਿਹੜੇ ਹੁਣ ਜੰਗਲਾਂ 'ਚ ਬੂਟੇ ਖੜੇ ਆ, ਉਹ ਵੀ ਸੁੱਕਣ ਲੱਗ ਗਏ, ਪੱਤੇ ਝੜਨ ਲੱਗ ਗਏ ਉਹਨਾਂ ਦੇ। ਹਾਂ, ਉਹਨਾਂ ਦੇ ਪੱਤੇ ਝੜਨ ਲੱਗ ਗਏ। ਤਾਂ ਮੈਂ ਮੱਕੀ ਨੂੰ ਪਾਣੀ ਲਾਇਆ, ਇਹ ਸਾਲੀ ਬਾਜੀ ਹੋਈ ਖੜੀ ਸੀ।
ਹੁਣ ਹਰੀ ਹੋਈ ਮਾੜੀ ਜਿਹੀ।
ਹਾਂ।
ਹੁਣ ਰੰਗ ਜਿਹਾ ਫੜਿਆ ਨਾ।
ਹੁਣ ਹੋਈ ਯਾਰੀ, ਹਰੀ ਹੋ ਗਈ ਹੁਣ। ਇੱਕ ਬੀਜ ਭਿਉਣਾ ਸ਼ਾਮ ਨੂੰ ਇੱਕ ਕਿਆਰੀ ਦਾ। ਉਹਨੂੰ ਪੁੱਛੂਗਾ ਵੀ ਦੋਹਾਂ ਦਾ ਭਿਉਂ ਦਿੰਦਾ, ਹੁਣ ਕੀ ਚੱਕਰ ਹੈ, ਠੀਕ ਨੀ ਗੱਲ? ਆਪਣੇ ਜੀਤ ਆਪਣੇ ਦਾ ਆਏ ਆ ਮਿੱਤਰਾ। ਸਾਲਾ ਕ੍ਰਾਸ ਟੁੱਟ ਗਿਆ ਯਾਰ, ਤੇਰਾ ਲਿਆਉਣਾ। ਤੇਰਾ ਆਪਣੇ ਤਾਂ ਆਏ ਆ ਹੁਣ ਮੋਟਰਾਂ ਦਾ ਆਪਣੀ ਅਲੱਗ ਅਲੱਗ ਹੈ। ਇਹਦਾ ਇੱਕ ਮੋਟਰ ਦਾ ਚੱਕਰ ਹੁੰਦਾ ਜ਼ਿਆਦਾ ਹਨਾ, ਵੀ ਇੱਕ ਮੋਟਰ ਨਾਲ ਪਾਣੀ ਨਹੀਂ ਪਿੱਛੇ ਪੂਰਾ ਕਰਨਾ, ਆਪਾਂ ਨੂੰ ਰੋਕਣੀ ਪੈਣੀ ਹੈ।
ਹਾਂ।
ਪਨੀਰੀ। ਆਪਣੇ ਤਾਂ ਅਲੱਗ ਅਲੱਗ ਮੋਟਰਾਂ ਹੈ, ਚਾਰ ਮੋਟਰਾਂ ਪਜੀਰੀ ਹੈ ਇਹ। ਮੰਨ ਕੇ ਚੱਲ 14 ਕਿੱਲੇ ਆਪਣੇ, ਮੰਨ ਕੇ ਚੱਲ ਚਾਰ ਮੋਟਰਾਂ ਪਰ ਹੈ, ਸਮਝ ਕੇ ਚੱਲ ਤੂੰ। ਹੋ। ਪੰਜ ਹੈ ਜੇ ਫੇਰ ਕਹਾਂ, ਇੱਕ ਵਾਰ 1 ਕਿੱਲਾ, ਇੱਕ ਵਾਰ 1 ਕਿੱਲਾ, ਇੱਕ ਵਾਰ 5 ਕਿੱਲੇ, ਇੱਕ ਵਾਰ 4 ਕਿੱਲੇ।
ਹੋ ਜਾਣਾ ਪਾਣੀ ਪੂਰਾ।
ਚਾਰ ਪੰਜ ਮੋਟਰਾਂ ਪਰ ਹੈ, 1 ਕਿੱਲਾ ਇਹ ਮੋਟਰ ਪਰ ਹੈ। ਹੋ। ਇਹਦੇ ਪਰ ਤਾਂ ਬਥੇਰਾ, ਇੱਥੇ ਦਾ ਪਾਣੀ ਬਹੁਤ ਹੈ, ਇੱਥੇ ਤਾਂ ਕਿੰਨੀ ਪੈ ਗਿਆ ਸੁੱਕਦਾ ਹੀ ਨਹੀਂ ਮੁੜ ਕੇ, ਇੱਥੇ ਨਹੀਂ ਸੁੱਕਦਾ ਮੁੜ ਕੇ। ਇਹਦੇ ਸਾਲੀ ਜਾਨ ਪੈ ਗਈ ਮੱਕੀ 'ਚ ਬਾਈ, ਫਿਰ ਉਹ ਕਮਲਾਈ ਪਈ ਸੀ। ਇੱਕ ਕਰਕੇ ਨਾ ਹੁਣ ਸੁੰਡੀ ਦੀ ਸਪਰੇਅ ਫੇਰ। ਚੱਲ ਮਾਰਨੀਆਂ ਨੇ ਛਾਲਾਂ। ਹੁਣ ਤਾਂ ਪਾਣੀ ਦੇ ਬੁਲਬੁਲਾ ਮੱਕੀ।
ਹਾਂ।
ਹੈਂ? ਇਹਨੇ ਭਈਏ ਨਹੀਂ ਮਿਲਦੇ ਮੱਕੀ ਵੱਢਣ ਨੂੰ ਸਾਲੇ। ਮੱਕੀ ਦੀ ਵਢਾਈ ਚੱਲਦੀ ਪੂਰੀ ਚਾਰ ਵਾਲੀ ਦੀ। ਪੂਰੀ ਵਢਾਈ ਚੱਲਦੀ ਚਾਰ ਵਾਲੀ ਮੱਕੀ ਦੀ। ਭੜਕਾ ਦੂਗਾ ਤਾਂ। ਹੈਂ? ਖੁੱਲਦੀਆਂ ਅੱਖਾਂ? ਹਿਲਦਾ ਪੱਤਾ? ਦੇਖ ਤਾਂ।
ਗਰਮੀ ਕਿਹੜੇ
ਫੂਕ ਮਾਰੇ ਤੇ ਹਿਲਦਾ।
ਬਹੁਤ ਗਰਮੀ ਆ।
ਬਹੁਤ ਗਰਮੀ ਆ।
5 ਵਜੇ ਹੋਏ ਖਾਣੇ ਹੁਣ ਧੁੱਪਾਂ 'ਚ।
ਹਾਂ, ਹਾਂ, ਕਿਆ ਕਰੂਗਾ ਬੰਦਾ?
5 ਵੱਜ ਗਏ, ਮੈਨੂੰ ਪਤਾ।
ਤੈਨੂੰ ਦੱਸਦਾ, ਬੁਰਾ ਹਾਲ ਹੈ ਸਾਲਾ। ਇਹਦਾ ਬਦਲਣਾ ਕਹਿੰਦੇ। ਜਦ ਕਿ ਆਪਣੇ, ਮੇਰੀ ਗੱਲ ਸੁਣ, ਜੇ ਆਪਣੇ ਇਹ ਹਾਲ ਹੈ ਜਿੱਥੇ ਦਰਖਤ ਹੈ, ਹੈਂ?
ਉਹ ਆਪਣੇ ਹੁਣ ਕੱਲੇ ਏਰੀਏ ਨਾਲ ਮਾੜਾ ਮੋਟਾ ਫਰਕ।
ਹੋਰ ਪਾਸੇ ਨਹੀਂ, ਆਪਣੇ ਫੇਰ ਵੀ ਹੈਗਾ।
ਮਾੜਾ ਮੋਟਾ। ਉਹ ਜੋ ਮਾੜਾ ਮੋਟਾ ਫਰਕ ਆ ਆਪਣੇ। ਮਾੜਾ ਮੋਟਾ ਫਰਕ ਆ। ਹੁਣ ਜੇ ਸਾਰੇ ਦਰਖਤ ਲਾਓ, ਬਾਈ, ਜੇ ਸਾਰੇ ਦਰਖਤ ਲਾਉਂਗੇ ਤਾਂ ਕਿਤੇ ਫਰਕ ਪੈਂਦਾ ਹੁੰਦਾ ਇਹ।
ਦੱਸ ਮੈਨੂੰ ਕਿਆ ਹੋਊਗਾ? ਤਾਪਮਾਨ ਹਾਂ।
ਸਾਰੇ ਪਾਸੇ ਦਰਖਤ ਲੱਗੇ ਤਾਂ ਏਰੀਆ ਹੁੰਦਾ ਹੁੰਦਾ ਸੈੱਟ। ਹੁਣ ਤੂੰ ਕੱਲਾ ਮਰਜ਼ੀ ਕਰੀ ਜਾ।
ਆਹੋ, ਸਾਰਾ ਏਰੀਆ ਕਰੂਗਾ ਕੱਲਾ ਇੰਨਾ ਕੁ, ਹੈ ਕਿ ਨਹੀਂ?
ਉਹ ਮੋਟਰ 'ਤੇ ਦਰਖਤ ਆ, ਉੱਥੇ ਬੈਠੂਗਾ ਤੂੰ ਤਾਂ ਤੈਨੂੰ ਹਾਂ ਵਧੀਆ ਲੱਗਦਾ।
ਹਾਂ।
ਹੈ ਤਾਂ ਆ ਵੀ ਨੇੜੇ ਹੀ ਆ ਆਪਾਂ ਉਰੇ ਵੀ ਤਾਂ।
ਚੱਲ ਇੱਥੇ ਲਾ।
ਉਰੇ ਠੰਡ ਥੋੜੀ ਆ।
18, 19 ਦਾ ਲਾਤੇ ਹੁਣ।
ਤੈਨੂੰ ਐਂ ਦੱਸਦਾ ਵੀ ਮੰਨ ਲਾ ਉਹ ਆਪਣਾ ਏਰੀਆ ਰੋਪੜ ਏਰੀਆ, ਇੱਧਰ ਹੋ ਪੰਜਾਬ ਦੇ ਏਰੀਆ।
ਉੱਥੇ ਉੱਥੇ ਇੱਕ ਮਾੜਾ ਮੋਟਾ ਠੀਕ ਆ।
ਯਾਰ ਹੁਣ ਇੰਨੇ ਏਰੀਏ ਮੈਂ 15-16 ਦਰਖਤ ਲਾਤੇ।
ਹੋ ਵੀ ਗਏ।
ਹੌਲੀ ਹੌਲੀ ਹੋਣਾ। ਪਹਿਲਾਂ ਉਹਦੇ ਖੇਤ ਕਰਕੇ ਹੁਣ ਦਰਖਤ ਲਾਏ।
ਤੂਤ ਹੋ ਗਿਆ, ਡੇਕ ਹੋ ਗਈ, ਆ ਤੂਤ। ਹਾਂ। ਆਹ ਬਹੁਤ ਚੱਲਿਆ।
ਪੂਰਾ ਚੱਲਿਆ ਤੂਤ ਤਾਂ। ਤੂਤ ਪੂਰਾ ਚੱਲਿਆ।
ਆਹ ਪੂਰਾ ਚੱਲਿਆ। ਆ ਵੀ ਚੱਲ ਪਏ, ਸਾਰੇ ਚੱਲ ਪਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11 ਦਰਖਤ ਜਿਹੜੇ ਐਨ ਸਹੀ ਕਾਮਯਾਬ ਹੋ ਗਏ।
ਹੋਰ ਇਹ ਤਾਂ ਗੜੀ ਕਰਕੇ ਆਇਆ ਹੁਣ ਰੂਟਾਵੀਟਰ 5 ਕਿੱਲੇ। ਹੁਣ ਜਾਣਾ ਚੌਂਤੇ ਕਰਨ। ਆਹ ਆਪਣਾ ਚੌਂਤਾ ਬੜਾ।
ਕਿਹਦੇ ਚੌਂਤੇ?
ਪਤਾ ਨਹੀਂ ਕਿਹਦੇ ਆ, 1.5 ਕਿੱਲਾ ਪਤਾ ਨਹੀਂ ਕਹਿੰਦਾ। ਕਹਿੰਦਾ ਫੋਨ ਆਉਂਦੇ ਉਹਦੇ ਕਰਦੇ। ਮੈਂ ਕੱਢ ਦੇ ਵਿਚਾਰਾ, ਛੋਟੇ ਮੋਟੇ ਵਿੱਚ ਕੱਢੀ ਚੱਲ, ਠੀਕ ਨਹੀਂ ਗੱਲ?
ਵਧੀਆ।
ਹਾਂ, ਛੋਟੇ ਮੋਟੇ ਵਿੱਚ ਨੂੰ ਇਹ ਵੀ ਕੱਢੀ ਚੱਲ। ਹੁਣ ਕਰਕੇ ਆਊਗਾ ਚੌਂਤੇ ਬੱਲਾ ਵੀ। ਟਰੈਕਟਰ ਦਾ, ਟਰੈਕਟਰ ਬੜਾ ਬੈਠਣਾ ਔਖਾ ਸੌਖਾ ਹੀ ਆਈ ਕਰ। ਸੇਕ ਮਾਰਦਾ ਸੇਕ ਮਾਰਦੇ, ਮੈਂ ਕਿਹਾ ਪੱਖਾ ਲਾ ਲਾ ਸਾਲਾ, ਗਰਮੀ ਤਾਂ ਸੁੱਕੂਗੀ।
ਬਹੁਤ ਬਾਈ, ਕੀ ਗੱਲ ਆ।
ਸਾਈਡ ਤੇ ਮਾਰੂਗਾ ਹਵਾ।
ਕੈਬਿਨ ਲਾ ਲੈਣਾ ਹੁਣ।
ਹੈਂ?
ਕੈਬਿਨ ਲਾ ਲੈਣਾ।
ਕੈਬਿਨ ਸਾਲਾ ਕਹਿੰਦੇ ਹੁਣੀ ਲੱਗ ਜਾਣਾ।
ਲੱਗਣਾ ਅਗਲੀ ਵਾਰ ਤੱਕ।
ਅਗਲੀ ਵਾਰ ਸਹੀ ਲੱਗ ਜੂ।
ਆਹ ਸੀਜ਼ਨ ਔਖਾ ਕੱਢਣਾ ਪੈਣਾ ਬਸ।
ਹੈਂ?
ਆਹ ਸੀਜ਼ਨ।
ਆਹੋ ਫਿਰ।
ਔਖਾ ਸੌਖਾ ਕੱਢ ਲਾ ਸੀਜ਼ਨ ਵਾਲਾ।
ਗੰਨੇ ਚ ਲੱਗ ਜੂ।
ਬਿੰਦਰ ਲੈ ਕੇ ਆਇਆ ਟਰੈਕਟਰ ਦਾ।
ਆ ਬਿੰਦਰ ਗਿਆ ਅੱਜ।
ਆਪ ਕਿੱਥੇ?
ਸਾਨੂੰ ਰੋਪੜ ਕੰਮ ਤਾਂ ਅੱਜ।
ਆਪ ਨਹੀਂ ਗਿਆ ਉਹ?
ਫਿਰ ਆਪ ਨਹੀਂ ਗਿਆ, ਆਪ ਇੱਕ ਵਾਰੀ ਗੇੜਾ ਜਿਹਾ ਮਾਰ ਕੇ ਆ ਗਿਆ ਤਾਂ ਉਹ। ਇੱਕ ਵਾਲਪੇਪਰ ਵਾਲੇ ਲੱਗੇ ਹੋਏ ਘਰਾਂ, ਉਹ ਵੀ ਲੱਗੇ ਹੋਏ ਤੇ ਚਾਰ ਬੰਦੇ ਘਰਾਂ ਲੱਗੇ ਹੋਏ।
ਅੱਛਾ।
ਉੱਥੇ ਵੀ ਨਿਗਾਹ ਰੱਖਣੀ ਪੈਂਦੀ ਆ ਭਾਈ।
ਠੀਕ ਆ। ਚੱਲ ਦੇਖੀਏ ਕੰਮ ਕਰ।
ਲੈਣ ਤੇ ਆ ਕੇ ਦਿੱਤੀਆਂ ਦੋ ਘੋੜੀਆਂ।
ਕੋੜਾ ਲੈਣਾ ਹੈ ਉਹ?
ਹੈਂ?
ਕੋੜਾ ਹੀ ਲੈਣਾ ਤਾਂ।
ਘੋੜੀਆਂ ਚਾਹੀਦੀਆਂ ਨੇ ਕਹਿੰਦਾ। ਉੱਪਰ ਘੋੜੀਆਂ ਵਿੱਚ ਲੱਗਣੀ ਚੜ੍ਹ ਕੇ, ਮੈਂ ਪੌੜੀ ਦੇ ਦਿੰਦਾ। ਕਹਿੰਦਾ ਨਹੀਂ, ਘੋੜੀਆਂ ਚਾਹੀਦੀਆਂ, ਮੈਂ ਘੋੜੀ ਤੇ ਲੋਟ ਹੈ। ਹੁਣ ਦਿਖਾ ਕੇ ਲਿਆਉਂਦਾ, ਦੇਖ ਕਿਆ ਵਧੀਆ ਚੀਜ਼ ਬਣੀ ਹੈ। ਅੱਗੇ ਨਾਲੋਂ ਹੋਰ ਫਰਕ ਪਏਗਾ ਵਾਲਪੇਪਰ ਦਾ। ਹਾਂ, ਬਜਾ ਬਜਾ ਕਰਾਤੀ। ਜਿਹੜੇ ਆ ਥੜੀ ਆਪਾਂ ਜੇ ਦੂਈਆਂ ਲਾਉਂਦੇ ਆ ਆਪਣੇ ਇਹਨਾਂ 'ਚ, ਰਸੋਈ 'ਚ, ਲੱਕੜੀਆਂ ਵਾਲੀਆਂ, ਉਹ ਸਾਲੀ ਸੂੰਗ ਲੱਗ ਜਾਂਦੀ ਉਹਨਾਂ ਨੂੰ, ਖਤਮ ਹੋ ਜਾਂਦੀ 5-7 ਸਾਲ 'ਚ। ਹੈਂ? ਅੱਛਾ, ਹਾਂ। ਆਪਾਂ ਨੇ ਦੂਈਆਂ ਹੀ ਲਵਾਤੀਆਂ, ਹਾਰਮੋਨੀਅਮ ਦੀਆਂ।
ਹੁਣ ਕੰਮ ਕਰਨਾ ਫਿਰ ਹੋਰ?
ਕੰਮ ਕਿਆ ਕਰਨਾ, ਕੰਮ ਤਾਂ ਇਹੀ ਆ ਬਸ, ਹੁਣ ਹੋਰ ਕਿਆ ਕਰਨਾ? ਜਦ ਮੀਂਹ ਨਹੀਂ ਪੈਂਦਾ, ਕੋਈ ਕੰਮ ਨਹੀਂ ਹੈਗਾ।
ਵਿਹਲੇ?
ਵਿਹਲੇ ਹੀ ਆ ਹਲੇ। ਵਿਹਲੇ ਵੀ ਨਹੀਂ ਹੈਗੇ।
ਛੁੱਟੀ ਫਿਰ।
ਵਿਹਲੇ ਵੀ ਨਹੀਂ, ਡੌਲਾਂ ਲਾ ਕੇ ਆਏ ਮੰਡ 'ਚ ਹੁਣ।
ਅੱਛਾ।
ਵਿਹਲੇ ਬੁੱਲੇ ਕਿੱਥੇ ਆ? ਪਤਾ ਨਹੀਂ ਕੰਡਾ ਕਰਨਾ ਤਾਂ ਹੁਣ ਤਾਂ ਆ ਗਏ ਅਸੀਂ ਉੱਥੇ ਤੇ। 4 ਕਿੱਲੇ ਲਾਤੇ, ਦੋ ਤਿੰਨ ਡੌਲਾਂ ਰਹਿ ਗਈਆਂ, ਸਾਈਡਾਂ ਰਹਿ ਗਈਆਂ, ਇੱਕ ਦੋ ਡੌਲਾਂ ਵਿੱਚ ਰਹਿ ਗਈਆਂ। ਡੌਲ ਲਾਉਣੀ ਕਿਹੜੇ ਸਿਖਾ ਲਈ ਐ? ਉੱਪਰ ਤੇ ਵੀ ਅੱਗ, ਥੱਲੇ ਡਲਿਆਂ ਤੇ ਵੀ ਅੱਗ ਸਾਲੀ। ਪੱਥਰ ਸੇਕ ਮਾਰਦਾ, ਦਰਖਤ ਉੱਤੇ ਵੀ ਨਹੀਂ ਹੈਗਾ ਨੇੜੇ।
ਕਰਮਜੀਤ ਗਿਆ?
ਹਾਂ।
ਮੋਟਰ ਪਰ ਗਿਆ?
ਉੱਥੇ ਨੂੰ ਗਿਆ ਹੋਣਾ ਇਹ ਵੀ।
ਚਲਾਉਣੀ ਮੋਟਰ?
ਆਉਂਦਾ ਹੀ ਨੱਠਦਾ ਉੱਤੇ ਨੂੰ।
ਮੋਟਰ ਚਲਾਉਣੀ ਆ ਉਹ। ਭਰੇ ਲੋ ਮਾੜਾ ਚਾਚਾ, ਨਹਾ ਲਈ।
ਨਹਾ ਲਓ, ਜਾਓ।
ਹੋਰ ਕਿਆ? ਹੈਂ? ਗਰਮੀ ਬਹੁਤ, ਨਹਾ ਲਈਏ।
ਚੱਲ ਨਹੀਂ ਛੱਡਦੀ ਆ ਫਿਰ ਇੱਧਰ ਨੂੰ।
ਚੱਲ ਚੱਲੀਏ।
ਚੱਲ ਚੱਲੀਏ, ਆ ਜਾ। ਮੁੰਡਾ ਕਹਿੰਦਾ ਨਹਾਉਣਾ ਮੈਂ।
ਕਿਹੜਾ ਮੁੰਡਾ ਕਹਿੰਦਾ?
ਆਹ ਮੁੰਡਾ ਕਹਿੰਦਾ ਗਰਮੀ ਬਹੁਤ ਹੈ।
ਮੈਂ ਵੀ ਨਹਾਉਣਾ। ਨਾ, ਨਾ, ਨਹੀਂ।
ਲਾਈਟ ਆਈ ਜੀ। ਕਦੋਂ
ਸੋਚਾ ਭਰੀ ਚੱਲਿਆ ਯਾਰ। ਲਿਆ ਫਿਰ। ਬੁਰਾ ਹਾਲ ਆ, ਹੋਰ ਮੈਂ ਤਾਂ ਕੱਦਾ ਖੜ ਨਹੀਂ ਹੁੰਦਾ ਇਹ ਧੁੱਪਾਂ 'ਚ ਤਾਂ।
ਕਹਿੰਦਾ। ਲਿਆ ਚੱਕ ਕੇ, ਮੈਂ ਤੈਨੂੰ ਦੱਸਦਾ। ਕਹੀ ਯਾਰ, ਗਰਮੀ ਬਹੁਤ ਹੈ ਯਾਰ।
ਇੱਧਰ ਪਾਣੀ ਛੱਡ ਦੇ, ਦੂਏ ਬਾਜਰੇ ਨੂੰ।
ਸਿਕਿਉਰਿਟੀ ਬਹੁਤ ਆ, ਕੱਢ ਆ ਭਾਈ। ਉਹ ਚਾਬੀ ਕਿੱਥੇ ਦੀ ਚਾਚਾ? ਲੋ ਬਈ, ਕਾਹਦਾ ਪੂਲ ਹੈ ਜੀ? ਚਾਰ ਪੰਜ ਜਗ੍ਹਾ ਤਾਂ ਪਹਿਲਾਂ ਸੈਟਿੰਗ ਕਰਨੀ ਪੈਂਦੀ ਹੈ ਜੇ ਬੱਚੇ ਪਾਣੀ ਪਾਉਣਾ ਹੋਵੇ। ਹੁਣ ਮੋਟਰ ਚਲਾਉਣੀ ਹੈ, ਇੱਕ ਜਗ੍ਹਾ ਆਹ ਖੋਲ੍ਹਣਾ ਪੈਣਾ, ਉਹ ਐਂਡ ਤਾਂ ਖੁੱਲ੍ਹਾ ਹੀ ਖੁੱਲ੍ਹਾ ਹੀ ਪਿਆ। ਉਰੇ ਹਵਾ ਜੀ ਮਰਜ਼ੀ ਕੱਢਣੀ ਪੈਂਦੀ ਹੈ, ਮਾਮਾ ਨਾਲ ਪਾਣੀ ਉੱਥੇ ਜਾਊਗਾ ਤਾਂ ਪਾਣੀ ਵਿੱਚ ਝੁਨਾਗਾ ਬਾਕੀ।
ਮੈਂ ਤਾਂ ਕਹਿੰਦਾ ਰਹਿਣ ਦੇ ਸਾਲੇ ਨੂੰ ਇੱਕਣਾ ਹੀ।
ਕਿਹਨੂੰ?
ਇਕੱਠਾ ਭਰ ਦੋ ਫਟਾਫਟ।
ਆਹੋ। ਇੱਕ ਜੂੜੀ ਖੋਲ੍ਹ ਦੇ ਨਾ।
ਲੋੜ ਏ ਨਹੀਂ ਜੂੜੀ ਦੀ।
ਉਹ ਉੱਥੇ ਪਾਰ ਮੂੰਹ ਖੁੱਲ੍ਹਾ ਏ।
ਹਾਂ, ਉੱਥੇ ਖੁੱਲ੍ਹਾ ਮੂੰਹ।
ਪੈਪ ਫਟਣ ਦਾ ਕੋਈ ਚਾਂਸ ਤਾਂ ਨਹੀਂ ਹੈਗਾ? ਬਾਬਾ ਠੀਕ ਆ।
ਹਾਂ, ਖੁੱਲ੍ਹਾ ਹੀ ਆ ਮੂੰਹ ਹੁਣ ਉਰੇ।
ਹਾਂ, ਖੋਲ੍ਹਤਾ ਤਾਂ ਮੈਂ। ਬਾਬਾ ਰਹਿਣ ਦੇ ਕੌਲਾ ਲਾਉਣ ਦੀ ਵੀ। ਜੇ ਪਾਣੀ ਨਹੀਂ ਆਉਣਾ ਫਿਰ ਫਾਇਦਾ ਕਿਆ?
ਚੱਲ। ਜਾਵਾਂ ਮੈਂ?
ਜਾ, ਜਾ ਕੇ ਚਲਾ ਦੇ।
ਬਾ ਮੂੰਹ ਖੋਲ੍ਹ ਦੇ।
ਮੂੰਹ ਖੁੱਲ੍ਹਾ ਜਾਂ ਭਰ ਗਿਆ ਤੈਨੂੰ ਜਦੇ ਫੋਨ ਆ ਜਾਣਾ। ਹੈਂ? ਉਹ ਤਾਂ ਮੈਂ ਕਰ ਦੇਣਾ। ਜਾਂ ਭਰ ਗਿਆ ਤਾਂ ਜਦੇ ਫੋਨ ਕਰ ਦੇਣਾ ਮੈਂ। ਮਾਰੋ ਮਾਰ ਭਰ ਦੇ, 2 ਮਿੰਟ ਲਾ। ਲਓ ਵੀ, ਚੱਲ ਪਿਆ ਕੰਮ। ਭਰਦੇ ਆਪਾਂ ਪੂਲ ਨੂੰ।
ਆਹ ਪਾਣੀ ਆ ਗਰਮ ਆ, ਠੰਡਾ ਹੈ। ਤੂੰ ਹੀ ਵੀ ਦੱਸਦਾ ਆਏਗਾ ਵੱਜਦਾ ਬਰਫ਼ ਮੰਗਣਾ। ਨਜ਼ਾਰਾ ਹੈ ਬਾਈ। ਜੇ ਕਿਤੇ ਖੇਤ ਨੂੰ ਮੋਟਰ ਚੱਲਦੀ ਹੋਵੇ ਫੇਰ ਨਜ਼ਾਰਾ ਜ਼ਿਆਦਾ ਹੈ ਨਾ। ਦੇਖ ਕੇ ਕਿੰਨਾ ਫਰਕ ਹੈਗਾ।
ਮੈਂ ਤੈਨੂੰ ਆਉਂਦੀ ਸਾਰ ਕਹਿ ਤਾ ਵੀ ਫਰਕ ਤੈਨੂੰ ਦੱਸਤਾ ਕਿ
ਫਰਕ ਹੈ ਥੋੜਾ।
ਇਹ ਪਾਣੀ ਪਹਿਲਾਂ ਆਪਾਂ ਨੇ ਚਲਾਉਣਾ ਤਾਂ ਖਾਸਾ ਟਾਈਮ।
ਗਰਿੰਦਰ ਨਾਲ ਮਿਲਾ ਕੇ ਲੈ ਕੇ ਤਾਜ਼ਾ ਪਾਣੀ ਚੱਲਦਾ ਉਦੋਂ। ਸਾਰੇ ਪਿੰਡ ਪਿੰਡੇ ਸੁੰਨ ਹੋ ਗਏ। ਸੁੰਨ ਪਿੰਡੇ।
ਬਸ 10-15 ਮਿੰਟ ਚਲਾ ਰੱਖੀ ਇਹਨੂੰ, ਇਹਨੇ ਆਪੇ ਸੈੱਟ ਕਰ ਦੇਣਾ ਪਾਣੀ।
ਹੈਂ?
ਛੋਟੀ ਮੋਟਰ ਚਲਾ 10-15 ਮਿੰਟ। ਚੱਲ ਬਾਈ ਵਿੱਚ।
ਵੜ, ਵੜ। ਵੜ ਯਾਰ, ਇਹ ਗੀਜ਼ਰ ਵਾਲਾ ਪਾਣੀ ਹੈ।
ਪਾਣੀ ਵੀ ਅੱਗ ਵਰਗਾ।
ਨਾ, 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 ਮੈਨੂੰ ਜ਼ੁਕਾਮ ਹੋਇਆ, ਮੈਂ ਤਾਂ ਗੀਜ਼ਰ ਵਾਲੇ ਚ ਨਹਾਉਂਦਾ ਹੁਣ।
ਅੱਗ ਵਗ ਰਿਹਾ ਪਾਣੀ।
ਗਰਮ ਪਾਣੀ ਚ ਬੜਾ।
ਲੈ, ਗਰਮ ਪਾਣੀ ਤਾਂ ਪਹਿਲਾਂ, ਹੁਣ ਆਹ ਚਲਾਈ ਠੰਡੇ ਵਾਸਤੇ।
ਉਹ ਕਹਿੰਦੇ ਗਰਮ ਪੈਪ।
ਉਹ ਪੈਪ ਵਾਲੀ ਪਾਣੀ ਆ ਗਿਆ ਪਹਿਲਾਂ ਵਿੱਚ, ਉਹ ਠੰਡਾ ਨਹੀਂ ਹੋਇਆ ਫਿਰ।
ਉਹ ਪੈਪ ਖੜੀ ਹੈ, 3-4 ਦਿਨ ਹੋ ਗਏ ਮੋਟਰ ਨੂੰ, ਉਹ ਫਿਰ ਪਾਣੀ ਉਹੀ ਆਉਣਾ ਵਾ।
ਪੱਕ ਗਿਆ ਪਾਣੀ।
ਜਦ 10 ਮਿੰਟ ਹੋਰ ਚਲਾਉਣ ਦੀ ਮੋਟਰ, ਪਾਣੀ ਉੱਪਰ ਥੱਲੇ ਹੋ ਜਾਂਦਾ।
ਆਹ ਪਾਣੀ ਠੰਡਾ ਲੈ।
ਇਹ 'ਚ ਪਾਤਾ ਪਾਣੀ ਬੂਟਿਆਂ 'ਚ ਪਾਇਆ ਵਾ?
ਹੈ ਤਾਂ ਠੀਕ ਹੈ, ਜਿੱਥੇ ਥੋੜਾ ਬੜਾ ਬਣ ਗਿਆ ਥੋੜਾ।
ਚੱਕ ਬਾਲਟੀ, ਬਾਲਟੀ ਛੱਡ ਦੇ ਬੂਟਿਆਂ 'ਚ। ਹੋ ਜੂਗੇ, ਤਕੜੇ ਹੋ ਜੂਗੇ।
ਕੱਢਣਾ ਹੈ?
ਨਾ, ਨਾ, ਇੱਥੇ ਇਹ 'ਚ ਪਾ ਦਈਏ ਬਾਲਟੀ। ਗਰਮੀ ਬਹੁਤ ਆ, ਇਹ ਕਿਹੜੇ ਉਹ ਕਰਦੇ।
ਪਾ ਦੇ, ਛਾਵਾਂ ਬੈਠੂਗੇ ਕਿਸੇ ਦਿਨ। ਕਿਸੇ ਦਿਨ ਅੰਬ ਖਿਲਾਊ, ਜਾਮਣ ਖਿਲਾਊ, ਪਾਣੀ ਪਾ। ਪੁੰਨ ਹੈ, ਪੁੰਨ ਹੈ।
ਸਵੇਰੇ ਪਾਇਆ ਤਾ। ਪਰ ਸਵੇਰੇ ਵਾਲਾ ਕੰਮ ਹੈ ਨਹੀਂ ਇਹਦਾ ਨਾ।
ਹੈਂ?
ਸਵੇਰੇ ਦਾ ਐਨ ਸੁੱਕਣ ਦਾ ਨਹੀਂ ਹੈ।
ਕਿਆ ਚੀਜ਼ ਆ?
ਗਰਮੀ 'ਚ ਨਾ ਪਾਈ ਜਾਓ।
ਕੰਮ ਹੀ ਤਾਂ ਹੈ ਨਹੀਂ ਉਰੇ ਹੁਣ।
ਗਰਮੀ ਕਿੱਥੇ, ਸਵੇਰੇ ਨਹੀਂ ਪਾਉਂਦਾ, ਪਾਉਂਦਾ ਸ਼ਾਮ ਨੂੰ ਆਉਂਦਾ ਉਹ। ਗਿੱਲਾ ਪਿਆ। ਤੇ ਫਿਰ ਰੋਜ਼ ਪਾਉਂਦਾ ਹੋਣਾ, ਇੱਕ ਬਾਲਟੀ ਪਾਉਂਦਾ ਹੋਊਗਾ ਉਹ।
ਜਿਹੜੇ ਹਿਸਾਬ ਨਾਲ ਗਰਮੀ ਦਾ ਰੋਜ਼ ਇੱਕ ਬਾਲਟੀ ਮੈਂ ਮੰਗਦੇ ਹੀ ਬਾਈ। ਪਾਣੀ ਪਾਇਆ ਵਾ ਤਾਂ ਜੀ ਇਹ ਚ ਵੈਸੇ ਉਹਦੇ।
ਚੌਥੇ ਦਿਨ ਤਾਂ ਬੂਟੇ ਮੰਗਦੇ ਪਾਣੀ।
ਤੇ ਸਵੇਰੋਂ ਪਾ ਕੇ ਆਉਣਾ ਉਹ। ਸਵੇਰੋਂ ਪਾ ਕੇ ਆਉਣਾ ਬਾਲਟੀ। ਪਾਣੀ ਤਾਂ ਮੰਗਣਾ ਹੀ ਆ ਬੂਟਿਆਂ ਨੇ, ਬੰਦਾ ਪਾਣੀ ਮਿੰਟ ਬਾਅਦ ਮੰਗਦਾ। ਓ, ਅੱਧਾ ਘੰਟਾ ਕੰਮ ਕਰ ਲੈ ਖੇਤ ਮਾ, ਤੈਨੂੰ ਪਾਣੀ ਚਾਹੀਦਾ।
ਚਾਹੀਦਾ ਵੀ ਚਾਹੀਦਾ।
ਫੇਰ?
10 ਮਿੰਟ ਕਰ ਲਾ।
ਹੋਰ ਚਾਹੀਦਾ ਪਾਣੀ ਨਹੀਂ ਵਾਧੂ।
ਨਾ ਵੱਜਣਾ ਜਦੋਂ।
ਹੋਰ? ਇਹਦਾ ਹੁਣ ਦੇਖ ਲੈ ਤੇ ਆਪਣੇ ਮਨ ਚ ਆ ਕੇ ਆਪਾਂ ਨੇ ਪਾਣੀ ਪਾਤਾ, ਇਹਨਾਂ ਨੇ ਕਿਹੜਾ ਬੋਲ ਕੇ ਮੰਗਣਾ ਪਾਣੀ। ਇਹਦਾ ਜਾਂ ਵੀ ਕਮਲਾ ਹੋਣਾ ਤੇ ਜਾਂ ਬੰਦੇ ਦੀ ਬੁੱਧੀ ਕੰਮ ਕਰਨ ਲੱਗਦੀ ਮਾੜਾ ਜਿਹਾ।
ਮੈਂ ਚਾਹੀਦਾ ਜੇ ਬੰਦਾ ਕੋਲੇ ਆਉਂਦਾ ਨਾ, ਹਾਂ। ਛਿੱਟੜੀ ਜਿਹੀ ਮਾਰ ਬੰਦਾ ਤੇ।
ਹਾਂ।
ਵੀ ਪਾ ਪਾਣੀ ਭਾਈ।
ਹਾਂ। ਨਦੀਆਂ ਨਾਲੇ ਸੁੱਕੇ ਪਏ ਆ ਹੁਣ। ਇੰਨਾ ਬੁਰਾ ਹਾਲ ਹੈ ਖੇਤਾਂ 'ਚ ਤਾਂ, ਜਾਂ ਕੋਈ ਕਹਿੰਦਾ ਵੀ ਅਗਲਾ ਪਾਣੀ ਲਾਈ ਜਾਂਦਾ ਮੋਟਰਾਂ ਦਾ। ਨਦੀ ਨਾਲਿਆਂ ਦਾ ਤਾਂ ਮੀਂਹ ਦੇ ਸਹਾਰੇ ਆ ਉਹ। ਚਾਹੀਦਾ ਮੀਂਹ ਇੱਕ ਹੁਣ। ਬਾਬੇ ਸਿੱਧਾ ਪੱਧਰਾ। ਨੇਰੀ ਝੱਖੜ ਨਾ ਆਵੇ ਸਾਲੇ, ਨੇਰੀ ਝੱਖੜ ਆਵੇ ਸਾਡੇ ਨੁਕਸਾਨ ਬਹੁਤ ਹੁੰਦਾ ਬੂਟਿਆਂ ਦਾ, ਹੈਨਾ? ਬੂਟਿਆਂ ਦਾ ਨੁਕਸਾਨ ਜ਼ਿਆਦਾ ਹੁੰਦਾ ਸਾਡੇ।
ਬਹੁਤ ਬੂਟਾ ਗਿਰਦਾ।
ਇਹ ਬੂਟਾ ਜ਼ਿਆਦਾ ਗਿਰਦਾ ਪਾਣੀ, ਨੇਰੀ ਝੱਖੜ ਆਉਂਦਾ।
ਬੂਟਾ ਪਾਣੀ ਮੰਗ ਰਿਹਾ, ਪਾਣੀ ਬੈਕ ਟੂ ਬੈਕ ਲੱਗ ਰਹੇ ਆ, ਮਾੜੀ ਜਿਹੀ ਨੇਰੀ ਆ ਗਈ।
ਹਾਂ।
ਇਹਦੀ ਜਗ੍ਹਾ ਕਿਹੜਾ ਡੂੰਘੀ ਆ ਬਹੁਤੀਆਂ ਉੱਪਰੇ ਪਈਆਂ, ਹਾਂ।
ਉੱਪਰੇ ਆ, ਟੋਕਰੇ ਜਿੰਨੀ ਜਗ੍ਹਾ ਟੋਕਰੇ ਜਿੰਨੀ ਜਗ੍ਹਾ ਜਾ ਬਸ।
ਇਹ ਤਿੰਨ ਚਾਰ ਬੂਟੇ ਗਿਰ ਗਏ, ਰੋਜ਼ ਪਾਣੀ ਲੱਗਦਾ ਤਾ ਉਹਨਾਂ ਨੂੰ।
ਫੇਰ ਆਹੋ।
ਉਦੋਂ ਜਿਹੜੀ ਨੇਰੀ ਆਈ ਸੁੱਕੀ, ਉਹਨੇ ਗੇਰ ਤੇ।
ਹਾਂ। ਤੇਰੇ ਜੜ ਤੇ ਬੱਠ ਹੋਏ ਆ, ਪਾਣੀ ਲੱਗਿਆ ਨਹੀਂ, ਗੱਭੇ ਤੋੜ ਦਿੰਦੀ ਸੀ।
ਜੜ ਤੇ, ਜੜ ਤੇ। ਗੱਭੇ ਤੇ।
ਜੇ ਪਾਣੀ ਨਹੀਂ ਲੱਗਾ ਤਾਂ ਗੱਭੇ ਤੋੜ ਦਿੰਦੀ, ਨੁਕਸਾਨ ਤਾਂ ਇਹੋ ਹੈ।
ਹਾਂ।
ਨਹੀਂ, ਉਹਨੇ ਗੱਭੇ ਟੁੱਟਣਾ ਹੈ, ਬੂਟੇ ਨੇ। ਪਾਣੀ ਦਾ ਬਾਈ ਲਾਜ਼ਮੀ ਹੈ ਬੂਟੇ ਨੂੰ।
ਲੋ ਬਾਈ, ਦੇਖੋ ਮੱਕੀ ਬਈ ਤਕੜੀ ਤਾਂ ਹੋ ਗਈ ਏ। ਮੁੱਕਦੀ ਗੱਲ ਆ ਵੀ ਪਾਣੀ ਪੂਣੀ ਪੂਰਾ।
ਅੱਜ ਪੂਰਾ?
ਅੱਜ ਤਾਂ ਪੂਰਾ, ਅੱਜ ਤਾਂ ਮੇਰਾ ਜੀ ਕਰਦਾ ਪਾਣੀ ਪੀ ਲਈਏ।
ਨਹੀਂ, ਪਹਿਲਾਂ ਤਾਂ ਬਾਈ ਸਵਾਸ ਇੱਕ ਤਰਫ ਹੋਏ ਪਏ ਤੇ ਵੀ ਜੇ ਇਹ ਨਹੀਂ ਪੀਂਦੀ ਤਾਂ ਮੈਂ ਨਹੀਂ ਪੀਣੀ ਹੈਗੀ। ਉਹ ਭਰਾਵਾਂ ਵਰਗਾ ਫੀਲ ਹੁੰਦਾ ਇਹ ਦੇਖ ਕੇ ਇਹਨੂੰ ਵੀ ਜੇ ਇਹ ਨਹੀਂ ਪੀਂਦੀ ਤਾਂ ਮੈਨੂੰ ਹੀ ਮਾਰ ਦੋ।
ਉਦਣ ਦੀ ਉਹ ਇਹੋ ਜਿਹੀ ਖਾਧੀ ਆ, ਇੱਕ ਦਿਨ ਮੀਂਹ ਪੈ ਜਾਂਦਾ, ਦੂਏ ਦਿਨ ਪਾਣੀ, ਇੱਕ ਦਿਨ ਮੀਂਹ ਪੈ ਜਾਂਦਾ।
ਇਹ ਤੋੜਨੀ ਪਈ ਆ, ਤਕੜੀ ਹੋ ਗਈ ਆ। ਉਧਰ ਕਿੱਥੇ ਦੀ, ਹੁਣ ਕਿੱਥੇ ਦੇਖ ਲਾ। ਕਿੰਨਾ ਕੁ ਟਾਈਮ ਬਲੌਗ ਦੇਖ ਲਾ।
ਪੂਰੇ ਤੂੰ ਐ ਦੇਖ ਲਈ ਹੁਣ, ਪੂਰੇ 10 ਦਿਨਾਂ 'ਚ ਦੇਖੀ ਮੱਕੀ।
ਉਹ ਸਾਰੀ ਚੀਜ਼ ਇਹੋ ਜਿਹੀ ਯਾਰ, ਇਹ ਪਾਣੀ ਨਾਲ ਜਿਉਂਦੀ ਆ।
ਪਾਣੀ।
ਇੱਕ ਪਾਣੀ, ਇੱਕ ਰੇਹ, ਬਸ ਦੋ ਆਈਟਮਾਂ ਇਹ ਪਾ। ਹੇਠਾਂ ਇਹਦੇ ਕੱਖ ਨਾ ਹੋਵੇ ਤਾਂ ਵਧੀਆ ਗੱਲ ਆ, ਜੇ ਹੋ ਗਿਆ ਤਾਂ ਸਪਰੇਅ ਕਰੋ। ਪਰ ਇਹ ਚੀਜ਼ ਜਿਉਂਦੀ ਉਹ ਤਾਂ ਹੈ।
ਹਾਂ, ਦੂਈ ਸਪਰੇਅ ਆ ਕੱਖ ਦੀ।
ਇਹ ਟਾਈਮ ਘੱਟ ਦੀ ਫਸਲ ਆ, ਇਹਨੂੰ ਦੇੜਾ ਪਾਉਣਾ ਪੈਂਦਾ ਬਸ।
ਵਾਹ, ਇਹ ਪੂਰੀ ਸੇਵਾ ਮੰਗਦੀ ਆ।
ਕਿਆ ਇਹ?
ਇਹ ਬਾਈ ਬੱਲਬ ਆ, ਜਿਹੜੇ ਆਪਾਂ ਨੇ ਪੰਪ ਲਿਆਂਦਾ ਅੱਗੇ, ਉਹਦੇ ਨਾਲ ਲੱਗਦਾ। ਚਾਨਣਾ ਦੇਖ।
ਪੰਪ ਨਾਲ?
ਹਾਂ।
ਲਾ ਤਾਂ ਦੇਖੀ ਫਿਰ।
ਬਹੁਤ ਤਗੜੀ ਚੀਜ਼ ਆ।
ਦਿਨੇ ਚੜਾਉਣਾ।
ਦਿਨ ਚੜਾਉਣਾ, ਤੈਨੂੰ ਪਤਾ ਨਹੀਂ ਲੱਗਣਾ ਹੁਣ ਰਾਤ ਨੂੰ।
ਜਿਹੜੇ ਹਿਸਾਬ ਨਾਲ ਬੱਲਬ ਆ, ਦੇਣ ਵਾਲੀ ਗੱਲ ਤਾਂ ਝੂਠੀ ਤੁਹਾਡੀ ਵੈਸੇ।
ਲਾ ਦੇਖੀ ਫਿਰ।
ਬੈਗ ਤਿਆਰ ਹੈ ਸਕੂਲ ਵਾਲਾ।
ਬਾਕੀ ਮਿਲੋ ਭਾਈ ਪੰਚ ਸਾਹਿਬ।
ਪੰਚ ਸਾਹਿਬ ਨੂੰ। ਵਧਾਈਆਂ ਬਾਈ ਮੋਨੋਟਾਈਜ਼ ਦੀਆਂ।
ਤੁਹਾਨੂੰ ਵੀ ਵਧਾਈਆਂ ਜੀ ਸਾਰਿਆਂ।
ਹਾਂ ਬਾਈ, ਪੰਚ ਸਾਹਿਬ ਦਾ ਬਾਈ ਚੈਨਲ ਜੋ ਹੈਗਾ ਇਹ ਮੋਨਟਾਈਜ਼ ਹੋ ਗਿਆ ਬਈ, ਇਹਨਾਂ ਨੂੰ ਵਧਾਈਆਂ। ਕੁਛ ਕਹਿ ਸਾਡੇ ਦਰਸ਼ਕਾਂ ਨੂੰ ਬਾਈ।
ਠੀਕ ਹੈ ਜੀ। ਤੁਹਾਨੂੰ ਵੀ ਵਧਾਈਆਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ।
ਆਪਣੇ ਚੈਨਲ ਦਾ ਨਾਂ ਤਾਂ ਬੋਲ ਲਾ।
ਪੰਚ ਮਾਲਾ।
ਇਹੀ ਨਾਮ ਆ?
ਹਾਂਜੀ।
ਪੰਚ ਮਾਲਾ ਬਾਈ। ਹਾਂਜੀ। ਇਹਦਾ ਬਾਈ ਚੈਨਲ ਵੀ ਜ਼ਰੂਰ ਦੇਖਿਓ ਤੁਸੀਂ। ਇਹਦੇ ਵਿਊ ਹੌਲੇ ਹੌਲੇ ਘੱਟ ਆ, ਹੌਲੀ ਹੌਲੀ ਬੰਦੇ ਨੇ ਮਿਹਨਤ ਕਰੀ, ਮੋਨਟਾਈਜ਼ ਹੋ ਗਿਆ। ਬਾਕੀ ਜਿਹੜੇ ਬੰਦੇ ਦੇਖਦੇ ਆ, ਜਿਹੜੇ ਪਸੰਦ ਕਰਦੇ ਪੰਚ ਨੂੰ ਬਾਈ, ਉਹ ਵੀ ਇਹਦਾ ਚੈਨਲ ਜ਼ਰੂਰ ਦੇਖਿਓ। ਠੀਕ ਹੈ ਪੰਚ?
ਹਾਂਜੀ।
ਬੰਦਾ ਬਾਈ ਕੰਮ ਆ ਬਹੁਤ ਆ ਇਹ, ਜਿੱਥੇ ਮਰਜ਼ੀ ਕਹਦੇ ਹਾਕ ਮੈਂ ਖੜਦਾ, ਜਾਂ ਮਰਜ਼ੀ ਬੁਲਾ ਲੈ ਇਹਨੂੰ, ਫੋਨ ਮਾਰ ਲੈ, ਜੋ ਮਰਜ਼ੀ ਕਰ ਲੈ।
ਦਾਣਾ ਪਾ ਕੇ ਆਇਆ।
ਹੁਣ ਵੀ ਦੇਖਦਾ ਘੋੜੇ ਦਾਣਾ ਪਾ ਕੇ ਆਇਆ। ਉਹ ਬਾਈ ਦਿਨ ਦਾ ਮਤਲਬ ਕਿ ਹੁਣ ਦਿਨ।
ਉਹ ਜੀ ਆ ਮੂਹਰੇ ਚੜਦਾ ਦੇਖ।
ਦਿਨ ਪਤਾ ਕਿਆ ਹੁੰਦਾ ਦਿਨ?
ਉਹ ਵੀ ਨਹੀਂ ਦਿਨ।
ਦਿਨ ਹੁੰਦਾ ਵੀ ਸਾਰੀ ਤੈਨੂੰ ਤੇਰੀ ਫਸਲ ਦਿਖ ਰਹੀ ਹੈ।
ਫਸਲ ਐਡਾ ਵੀ ਨਹੀਂ।
ਉਰੇ ਤਾਂ 20 ਮੀਟਰ ਦੇ ਤੈਨੂੰ।
ਮੇਰੀ ਗੱਲ ਸੁਣ, ਸਪਰੇਅ ਇੰਨੀ ਕੁ ਜਗ੍ਹਾ 'ਚ ਹੋਣੀ ਹੈ, ਇੰਨੀ ਜਗ੍ਹਾ ਆਪਣਾ ਏਰੀਆ ਸਾਫ਼ ਆ। ਪੰਚ ਦਿਖਦਾ, ਪੰਚ ਦੇ।
ਐਨਕਾਂ ਵੀ ਮਿਲੀਆਂ ਹੋਈਆਂ।
ਪੰਚ ਤਾਂ ਦਿਨ ਮਨ ਦਿਖਦਾ।
ਰਾਤ ਨੂੰ।
ਪੰਚ ਤਾਂ ਕਿਆ ਦੇਖਣਾ ਅੱਧੀ ਰਾਤ ਨੂੰ ਕਿਆ ਹੈ ਪੰਚ?
ਹਾਂ ਜੀ।
ਬਾਕੀ ਦੂਈ ਬਾਈ ਗੁੱਸਾ ਨਹੀਂ ਕਰਦਾ ਬੰਦਾ ਇਹ।
ਇਹਦੇ ਵਰਗਾ ਹੀਰਾ ਬੰਦਾ ਨਹੀਂ ਬਾਈ ਸਾਡੇ ਪਿੰਡ 'ਚ। ਜਮਾਂ ਹੀ ਹੀਰਾ ਜਿਹਨੂੰ ਕਹਿੰਦੇ ਨਾ।
ਹੁਣ ਸਪਰੇਅ ਕਾਹਦੀ ਕਰ ਰਿਹਾ ਤੂੰ?
ਇਹ ਬਾਈ ਕੱਖ ਦੀ, ਪਰਸੋਂ ਕਰੀ ਤੀ ਮੈਂ ਸੁੰਡੀ ਦੀ।
ਅੱਛਾ।
ਹਾਂ, ਤੈਨੂੰ ਪਤਾ।
ਕੱਲ੍ਹ ਨੂੰ ਕਾਹਦੀ ਕਰਨੀ ਆ?
ਕੱਲ੍ਹ ਨੂੰ ਕਰਨੀ ਤਾਕਤ ਦੀ।
ਇਹਦਾ ਬਾਈ ਇਹ ਪਤਾ ਨਹੀਂ ਇਹ ਇੰਸਟਾਗ੍ਰਾਮ ਹੁੰਦਾ, ਪਤਾ ਨਹੀਂ ਕਿੱਥੇ ਹੁੰਦਾ ਵੀ, ਇਹ ਮੈਸੇਜ ਆਇਆ ਹੁੰਦਾ ਵੀ ਹਾਂ, 8 ਵੱਜ ਕੇ 56 ਮਿੰਟ ਹੋ ਗਏ, ਸਪਰੇਅ ਕਰ ਰਹੇ ਹਾਂ। ਅੱਜ ਫੇਰ 8:56 ਹੋ ਗਏ, ਸਪਰੇਅ ਫੇਰ ਕਰ ਰਿਹਾ ਏ। ਉਹੀ ਟਾਈਮ ਅੱਜ ਦਾ ਵੀ ਹੈ। 9 ਦਾ ਟਾਈਮ ਹੋ ਗਿਆ ਹਨਾ? 9 ਵਜ ਚੱਲੇ।
ਹੈਂ?
9 ਵਜ ਚੱਲੇ ਮੈਂ ਕਹਿੰਦਾ।
ਹਾਂ, 9 ਵਜ।
9 ਦਾ ਟਾਈਮ ਆ ਬਾਈ।
ਕੱਲ੍ਹ ਵੀ ਪੰਪ ਟਰੈਕਟਰ ਵਾਂਗ ਸਟਾਰਟ ਹੋਇਆ, ਪਹਿਲਾਂ ਤਾਂ ਹੋਇਆ ਹੀ ਨਹੀਂ, ਫਿਰ ਸੈਲਫ ਜਿਹੀ ਮਾਰ ਕੇ ਉੱਪਰ ਨੂੰ ਫੁਆਰੇ ਜਿਹੇ ਮਾਰੇ ਨੇ ਸਪਰੇਅ ਦੇ।
ਹੁਣ ਕੱਲ੍ਹ ਨੂੰ ਇਹੀ ਟਾਈਮ ਆਪਾਂ ਨੇ ਉਹਦੀ ਕਰਨੀ ਆ, ਜਾਨ ਦੀ, ਤਾਕਤ ਵਾਲੀ।
ਨਜ਼ਾਰਾ ਨਹੀਂ ਠੰਡੇ ਦਾ।
ਉਹ ਬਾਈ ਬਹੁਤ ਘੈਂਟ ਕੰਮ।
ਧੁੱਪਾਂ ਮਾ ਤਾਂ ਖੜ੍ਹ ਨਹੀਂ ਹੁੰਦਾ ਯਾਰ।
ਸਹੀ ਗੱਲ।
ਧੁੱਪਾਂ ਕਿਆ, 5:30 ਵਜੇ ਧੁੱਪਾਂ ਹੁੰਦੀ ਆ।
ਯਾਰ, ਤੈਨੂੰ ਮੈਂ ਦੱਸਦਾ, ਮੈਂ ਕਰਨ ਲੱਗਿਆ, ਜਦ ਤੈਨੂੰ ਸਵੇਰੇ ਨਹੀਂ ਕਿਹਾ ਤਾ ਮੈਂ, ਵੀ ਮੈਂ ਸਪਰੇਅ ਕਰਨੀ ਆ, ਮੈਂ ਆਉਣ ਲੱਗਿਆ, ਫਿਰ ਸਟੈਡੀ 'ਚ ਫੋਨ ਆ ਗਿਆ, ਉਹ ਕਹਿੰਦਾ ਬਾਈ ਪੈਸੇ ਕਰਵਾ ਆ ਅੱਜ। ਫਿਰ ਮੈਂ ਉੱਧਰ ਨੂੰ ਚਲੇ ਗਿਆ, ਉੱਥੇ ਤੇ ਆਇਆ, ਆ ਕੇ ਫਿਰ ਉਹ ਮੂਹਰੇ ਪਿੰਡ ਵਾਲੀ ਮੋਟਰ ਪਰ ਮੋਟਰ ਚੱਲਦੀ ਤੀ, ਉੱਥੇ ਪਾਣੀ ਪੂਣੀ ਲਾਇਆ ਮੱਕੀ ਨੂੰ, ਉਹਨੂੰ ਆਪਣਾ ਬੂਟਿਆਂ ਨੂੰ। ਮੈਂ ਉੱਥੇ ਤੇ ਵਿਹਲਾ ਹੋਇਆ, ਫਿਰ ਘੋੜੇ ਘੂੜੇ ਡੰਗਰ ਨਵ੍ਹਾਏ ਸਾਰੇ, ਗਰਮੀ ਬਹੁਤ ਆ। ਮੈਂ ਉਹਦੇ ਬਾਅਦ ਫਿਰ ਪੰਪ ਚੱਕ ਕੇ।
ਜ਼ਮੀਨ ਏ ਬਹੁਤ ਆ ਬਾਈ, ਬਾਈ ਪਾ, ਕਿਆ ਕਰੇ ਅਗਲਾ? ਉਹ ਜ਼ਮੀਨ ਏ ਬਹੁਤ ਤੇਰੇ ਕੋਲ। ਇੰਨੀ ਜ਼ਮੀਨ ਸਾਂਭ ਹੁੰਦੀ ਨਹੀਂ, ਕਿਆ ਕਰੀ?
ਜ਼ਮੀਨ ਚੀਜ਼ ਹੋਰ ਆ, ਕੰਮ ਹੋਰ ਚੀਜ਼ ਆ।
ਬਈ ਜ਼ਮੀਨ ਵਾਲੇ ਕੰਮ ਆ।
ਤੇ ਹੁਣ ਕੱਲ੍ਹ ਨੂੰ ਫੇਰ ਜਾਣਾ ਯਾਰ ਮੈਂ, ਪਰਸੋਂ ਨੂੰ ਫੇਰ ਜਾਣਾ, 2 ਦਿਨ ਲਗਾਤਾਰ ਫੇਰ।
ਆਹੋ, ਤਾਂ ਉੱਥੇ
ਘੋੜੇ ਦੇ ਦਿਨ ਵੀ ਪੱਕੇ ਬੰਨੇ ਹੋਏ ਆ।
ਘੋੜਿਆਂ ਦੇ
ਪਤਾ ਨਹੀਂ ਉਹ ਪਤਾ ਨਹੀਂ ਕਿਵੇਂ ਵੱਜ ਜਾਂਦੇ।
ਗੱਗੇ ਝੂਠ ਨਹੀਂ ਬੋਲਦਾ, ਮੈਨੂੰ ਇਹਦਾ ਤਾਂ ਇੰਨਾ ਸਹਾਰਾ ਹੈ ਨਾ, ਮੈਨੂੰ ਟੈਨਸ਼ਨ ਨਹੀਂ ਹੈਗੀ ਕੰਮ ਦੀ ਪਿੱਛੇ ਤੇ। ਹੁਣ ਮੈਨੂੰ ਤਾਂ ਜਾਣਾ ਹੀ ਪੈਂਦਾ ਏ। ਤੇ ਇਹ ਹਾਂ, ਹੁਣ ਟੈਨਸ਼ਨ ਮੇਨ ਇਹੀ ਗੱਲ ਆ।
ਮੁੱਕਦੀ ਆ ਘੋੜੇ ਸਾਂਭਣੇ ਬਸ। ਜਿਹੜੀ ਮੇਨ ਗੱਲ ਆ। ਮੁੱਕਦੀ ਆ ਘੋੜੇ, ਟੈਨਸ਼ਨ ਘੋੜਿਆਂ ਦੀ ਆ।
ਡੰਗਰ ਤਾਂ ਘਰ ਦੇ ਵੀ ਕਰੀ ਜਾਂਦੇ ਆ, ਡੈਡੀ ਪਾਈ ਜਾਂਦਾ ਕੱਖ ਕੰਡਾ, ਸਾਰਾ ਕੁਝ ਲਿਆਈ ਜਾਂਦਾ। ਮੈਂ ਇਹਦਾ ਆਹੇ। ਹੁਣ ਚੱਲ ਕਰੀਏ ਸਪਰੇਅ ਫਿਰ।
ਚੱਲ ਚੱਲ ਦੌੜ ਜਾ।
3500 ਦਾ ਆਇਆ, 3400 ਮੁੰਡੇ ਨੂੰ।
ਕਾਹ ਪਰ?
ਪੰਪ ਪਰ।
ਲਾਈਟ ਵਗੈਰਾ?
ਲਾਈਟ ਵੀ ਵਿੱਚੇ ਫ੍ਰੀ।
ਅੱਛਾ, ਨਾਲ ਦੀ ਨਾਲ ਆਈ ਹੈ।
ਗਲਵਜ਼ ਵੀ ਫ੍ਰੀ, ਐਨਕਾਂ ਵੀ ਫ੍ਰੀ।
ਗਲਵਸ, ਮੈਂ ਉਹ ਮਾਸਕ।
ਕਰੋਨਾ ਵਾਲਾ ਮਾਸਕ ਵੀ ਫ੍ਰੀ।
ਸਾਰਾ ਕੁਝ ਫ੍ਰੀ ਆ।
ਵਧੀਆ ਪੰਪ ਵਧੀਆ ਚਾਹੀਦਾ ਯਾਰ, ਇਹ ਪੈਟਰੋਲ ਪੰਪ ਵਾਲੇ ਹੋਰ ਆ ਇਹ।
ਇਹ ਆਪਣੇ ਖੇਤਾਂ ਨੂੰ ਵਧੀਆ।
ਯਾਰ, ਇਹ ਇਹੋ ਜਿਹੀ ਜਗ੍ਹਾ ਸਪਰੇਅ ਕਰਨੀ ਤਾਂ ਪੰਪ ਹੀ ਚਾਹੀਦਾ। ਦੂਏ ਪੰਪ ਤਾਂ ਖਿਲਾਰਦੇ ਆ।
ਦੂਏ ਤਾਂ ਸਾਲੇ ਉਈਓ ਰਾੜ ਜਿਹਾ ਪਾਈ ਜਾਂਦੇ।
ਤਾਂ ਉਹ ਵੀ ਆ, ਉਹਨਾਂ ਦੀ ਸਪਰੇਅ ਹੋਰ ਟਾਈਪ ਦੀ ਆ, ਇਹਦੀ ਹੋਰ ਟਾਈਪ ਦੀ ਆ।
ਉਹ ਕਣਕਾਂ ਜੋਗੀ, ਕਣਕਾਂ ਜੋਗੀ।
ਹਾਂ, ਦੂਰ ਕਰਨੀ ਆ ਤਾਂ।
ਘੋੜੇ ਧੋਣ ਵਾਸਤੇ ਵੀ ਨਾ ਆਹ ਇੱਕ ਫ੍ਰੀ ਮਿਲਿਆ।
ਤਾਂ ਘੋੜੇ ਵੀ ਇਹਨਾਂ ਨੇ ਲਾਤੇ।
ਨਾ, ਵਧੀਆ ਚੀਜ਼ ਆ ਇਹ। ਦਿਓ ਮੁਬਾਰਕਾਂ ਪੰਚ ਨੂੰ।
ਪੰਚ ਨੂੰ।
ਚੈਨਲ ਮੋਨਟਾਈਜ਼ ਦਾ ਭਾਈ ਵੀ ਨਾਲ ਬੈਠਾ ਬਾਈ, ਦੋਹਾਂ ਨੂੰ ਮੁਬਾਰਕਾਂ। ਠੀਕ ਆ ਹੁਣ?
ਹਾਂ ਜੀ,
ਹਾਂ।
ਕੁਛ ਕਹਿਣਾ ਤੁਸੀਂ?
ਨਾ ਨਾ ਬਾਈ, ਧੰਨਵਾਦ ਜੀ।
ਇਹਨਾਂ ਦਾ ਬਾਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ। ਕਿਆ ਨਾਮ ਆ ਬਾਈ?
ਪੰਚਮਾਲਾ।
ਪੰਚਮਾਲਾ। ਇੰਨਾ ਤਾਂ ਬੋਲਦੇ ਹੁਣ ਕਹਾਂ।
ਹੈਂ?
ਪੰਚਮਾਲਾ।
ਪੰਚਮਾਲਾ।
ਪੂਰਾ ਬੋਲ ਵੀ ਮੇਰਾ ਚੈਨਲ ਆ ਪੰਚਮਾਲਾ, ਇਹ ਵੀ ਸਬਸਕ੍ਰਾਈਬ ਕਰੋ।
ਮੇਰਾ ਚੈਨਲ ਦਾ ਨਾਮ ਹੈਗਾ ਬਈ ਪੰਚਮਾਲਾ। ਜਾ ਕੇ ਲਿੰਕ ਤੇ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।